ਕਿੱਥੇ ਚੱਲੀਏ? ਲੋ ਵੀ ਬਾਬਿਓ, ਦੱਸੋ ਪੱਗ ਕਿਵੇਂ ਲੱਗ ਰਹੀ ਹੈ ਸੰਧੂ ਬਾਈ ਦੀ? ਅੱਜ ਸਰਦਾਰ ਜੀ ਬਣਿਆ ਹੋਇਆ ਹੈ। ਤੇ ਜਿਵੇਂ ਆ ਕਬੂਤਰ ਇਹਦੇ ਛਿਪਿਆ, ਆਪਾਂ ਆਪਦੇ ਵੀ ਕਬੂਤਰ ਦਿਖਾਉਂਦੇ ਆ ਤੁਹਾਨੂੰ। ਇਹ ਲੱਕੀ ਮਿਸਤਰੀ ਹੈ ਇਹ। ਕਿਵੇਂ ਹੋ ਤਬਲਾ ਜੀ?
ਇੱਕ ਉਹ ਆਪਣਾ ਬਾਈ ਬੈਠਾ।
ਆ ਦੇਖੋ ਬਈ, ਬੱਚੇ ਤਾੜ ਗਿਆ ਡੈਡੀ ਇਹਨਾਂ 'ਚ ਪੱਠੇ।
ਪੱਠੇ ਆ ਵੀਰੇ, ਪੱਠੇ।
ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਸਾਬਤਾ vlog ਬਣਾਉਂਦੇ ਆ ਬਈ ਪੂਰਾ ਬਿਨਾਂ ਟੁੱਟ ਭੱਜ ਤੋਂ। ਬਸ ਫੋਨ ਨਾ ਆਵੇ ਵਿੱਚੇ ਕਿਸੇ ਦਾ। ਜਹਾਜ਼ ਚਲਾਣਾ ਭੁੱਲ ਗਿਆ ਮੈਂ। ਦੇਖੋ ਬਈ ਕਿਵੇਂ ਲੜਦੇ ਆ ਕਬੂਤਰ ਆਪਸ 'ਚ। ਇਹਦੇ 'ਚ ਆ ਜਿਹੜਾ ਬੱਚਾ ਬਈ, ਇਹ ਬਹੁਤ ਚੰਗਾ। ਤੇ ਦੱਸਿਓ ਬਈ ਜਿੰਨੇ ਵੀ ਕਬੂਤਰਬਾਜ਼ ਵੀਰ ਆ।
ਆਪਣਾ ਇੱਕ ਦੋ ਮੁੰਡੇ ਕਿੱਥੇ ਗਏ ਹੋਏ ਆ? ਇੱਕ ਜੋਣਾ ਤੇ ਸੁੱਚਾ ਕਿੱਥੇ ਗਏ ਹੋਏ ਆ ਬਾਬੇ?
ਆ ਸੀਗੇ ਜੋਣਾ ਤੇ ਸੱਚਾ। ਆ ਪੱਕੇ ਰੰਗ ਦਾ ਜੋਣਾ ਬਈ, ਪੂਰੇ ਰੰਗ ਦਾ ਸੁੱਚਾ ਗਾ।
ਤੇ ਇੱਕ ਉਹਦਾ ਭਰਾ, ਸੁੱਚੇ ਦਾ ਭਰਾ ਰਾਜਾ।
ਸੁੱਚੇ ਦਾ ਭਰਾ ਰਾਜਾ। ਤੇ ਬਹਿ ਕੇ ਆਪਾਂ ਕਰਦੇ ਆਂ ਗੱਲਾਂ। ਆਇਆ ਇੱਥੇ ਬੈਠ, ਤੂੰ ਵੀ ਬੈਠ ਇੱਧਰ, ਪੱਗ ਸੈੱਟ ਕਰ ਆਪਦੀ। ਆ ਬੰਦਾ ਬਈ ਸ਼ਰਾਰਤੀ ਆ ਪੂਰਾ। ਬਣਾਉਂਦੇ ਆ ਪਾਰਸ ਵਾਂਗੂ। ਇੱਧਰ ਆ, ਇੱਥੇ ਬੈਠ, ਮੰਜੇ ਤੇ ਬੈਠ, ਗੱਲਾਂ ਕਰੀਏ। ਤੂੰ ਵੀ ਬਹਿ ਜਾ ਇੱਧਰ। ਆਇਆ ਯਾਰ, ਮੂਹਰੇ ਬਹਿ ਕੇ ਕੀ ਕਰੇਂਗਾ ਤੂੰ? ਲਾਈਨ ਵਾਈਜ਼ ਬਹਿ ਜਾਓ, ਹੱਥ ਜੋੜ ਕੇ ਬਹਿ ਜਾਓ। ਸਤਿ ਸ੍ਰੀ ਅਕਾਲ ਆਲ ਚੌਕੜੀ ਮਾਰ ਲੈ, ਤੂੰ ਤਾਂ ਮਾਰ ਲੈ ਯਾਰ, ਤੂੰ ਤਾਂ ਛੋਟਾ ਗਾ। ਤੇ ਗੱਲਾਂ ਕਰਨੀਆਂ ਬਈ ਆਪਾਂ ਅੱਜ। ਆ ਬੰਦਾ ਪਹਿਲਾਂ ਐਂ ਦੱਸੋ ਬਈ, ਸਰਦਾਰ ਬਣ ਰਿਹਾ। ਓਏ, ਕੀ ਬਣਿਆ ਅੱਜ ਤੂੰ?
ਸਰਦਾਰ।
ਸਰਦਾਰ ਜੀ।
ਸਰਦਾਰ ਜੀ।
ਤੇ ਬਈ ਇਹ ਇਹਨਾਂ ਨੂੰ ਬਹੁਤ ਮਤਲਬ ਸ਼ੌਂਕ ਹੈ, ਕਹਿੰਦੇ ਵੀ ਅਸੀਂ ਸਰਦਾਰ ਬਣਨਾ ਹੈ ਪਾਰਸ ਵਾਂਗੂ। ਪਾਰਸ ਹੈ ਸਾਡੇ ਇੱਥੇ ਚੜ੍ਹਦੀ ਕਲਾ ਦਾ ਸਿੱਖ ਹੈ ਕਹਿ ਲਓ, ਨੌਜਵਾਨ ਹੈ, ਸਿੰਘ ਹੈ।
ਉਹ ਬੈਠਾ ਪਾਰਸ ਬਈ, ਉਹ ਬੈਠਾ ਪਾਰਸ।
ਪਾਰਸ।
ਪਾਰਸ, ਪਾਰਸ ਆਇਆ ਕਿਉਂ ਨਾ ਆਇਆ?
ਇੱਥੇ ਪਾਰਸ ਨਹੀਂ ਆਂਦਾ ਕਿਉਂਕਿ ਬਈ ਉਹ ਲੱਡੂ ਤੋਂ ਡਰਦਾ ਹੈਗਾ। ਹੁਣ ਮੈਨੂੰ ਐ ਤਾਂ ਸੁਣ, ਗੱਲ ਤਾਂ ਸੁਣ ਲੈ ਮੇਰੀ।
ਹਾਂ।
ਤੇ ਅੱਜ ਸਕੂਲ ਕਿਉਂ ਨਹੀਂ ਗਏ ਤੁਸੀਂ?
ਐਤਵਾਰ ਹੈ।
ਨੋਰਮਲ ਸਵਾਲ ਜਿਹੜਾ ਸਾਰੇ ਪੁੱਛਦੇ ਆ।
ਐਤਵਾਰ ਹੈ ਜੀ, ਐਤਵਾਰ।
ਤੇ ਐਤਵਾਰ ਦੀ ਛੁੱਟੀ ਕਾਹਤੋਂ ਮਿਲਦੀ ਹੈ ਤੁਹਾਨੂੰ?
ਕਿਉਂਕਿ ਐਤਵਾਰ ਨੂੰ ਸਾਡੇ ਟੀਚਰਾਂ ਨੂੰ ਬਹੁਤ ਕੰਮ ਹੁੰਦਾ।
ਅੱਛਾ, ਐਤਵਾਰ ਨੂੰ ਟੀਚਰਾਂ ਨੂੰ ਕੰਮ ਹੁੰਦਾ ਹੈ, ਉਸ ਚੱਕਰ 'ਚ ਬਈ। ਆ ਬਣ ਗਿਆ ਪਾਰਸ, ਚੁੱਪ ਕਰ ਜਾ। ਤੇ ਦੂਜੀ ਗੱਲ, ਸ਼ਨੀਵਾਰ ਨੂੰ ਵੀ ਛੁੱਟੀ ਹੁੰਦੀ ਹੈ ਬਈ ਤੁਹਾਡੀ ਕਦੇ ਕਦੇ?
ਕਦੇ ਕਦੇ ਹੁੰਦੇ ਆ, ਦੂਜੇ ਸ਼ਨੀਵਾਰ।
ਦੂਜੇ ਸ਼ਨੀਵਾਰ ਬਈ, ਉਹ ਵੀ ਪਤਾ ਕਿਉਂ ਹੁੰਦੀ ਹੈ?
ਉਹ ਨਹੀਂ ਪਤਾ।
ਚੱਲ ਫਿਰ ਪਹਾੜੇ ਸੁਣੀਏ ਤੁਹਾਡੇ ਤੋਂ ਅੱਜ।
ਦੇਖੀਂ ਉੱਤਰ।
ਪਹਾੜਾ ਸੁਣਾ ਦੇ ਫਿਰ।
ਪੱਗ ਉਤਰ ਗਈ।
ਕਿੰਨੇ ਤੱਕ ਪਹਾੜੇ ਆਂਦੇ ਤੈਨੂੰ?
ਮੈਨੂੰ?
ਹਾਂ।
13।
13 ਤੱਕ ਆਂਦੇ ਆ?
ਉਤਰ ਗਈ।
ਰਾਜੇ ਵੜਿੰਗ ਵਾਲੇ ਪਹਾੜੇ ਆਂਦੇ ਤੈਨੂੰ?
ਨਾ।
ਚੱਲ ਫਿਰ 13 ਦਾ ਪਹਾੜਾ ਸੁਣਾ।
13 ਏਕਮ 13, 13 ਦੂਣਾ 26, 13 ਤੀਆ 39, 13 ਚੌਕਮ, 13 ਪੰਜ 65, 13 ਛੇ 78, 13 ਸੱਤ 84, 13 ਸੱਤੀ 91, 13 ਅੱਠੀ 104, 13 ਨਾਇਆ 117, 13 ਦਾਇਆ 130।
13 ਦਾਇਆ 130। ਤੇ ਹੁਣ ਤੇਰੀ ਵਾਰੀ, ਤੂੰ ਤਿੰਨ ਦਾ ਹੀ ਸੁਣਾ ਦੇ। ਤਿੰਨ ਦਾ ਪਹਾੜਾ ਸੁਣਾ ਦੇ। ਇੱਕ ਤੀਆ ਤੀਹ, ਦੋ ਤੀਏ ਛੇ ਵਾਲਾ। ਨਹੀਂ ਆਂਦਾ? ਤੇ ਤੂੰ ਸਕੂਲੇ ਲੰਗਰ ਖਾਣ ਹੀ ਜਾਂਦਾ ਬਾਈ, ਤੇ ਮੂੰਹ 'ਚ ਅੰਗੂਠਾ ਪਾ ਰੱਖਿਆ।
ਕਰਾਂ ਤੇਰੀ ਪੱਗ।
ਯਾਰ, ਆਪ ਤਾਂ ਤੂੰ ਸਿੱਖੀ ਜਾਂਦਾ, ਆਪਦੇ ਭਰਾ ਨੂੰ ਕੁਛ ਸਿਖਾਂਦਾ ਨਹੀਂ।
ਆਪ ਹੀ ਨਹੀਂ ਸਿੱਖਦਾ ਇਹ।
ਨਹੀਂ ਸਿੱਖਦਾ? ਮੈਡਮ ਨੂੰ ਗਾਲਾਂ ਕੱਢਦਾ ਨਾ ਇਹ।
ਇੱਕ ਵਾਰੀ ਗਾਲ ਕੱਢ ਕੇ ਆਇਆ ਸੀ।
ਤੇ ਮੈਡਮ ਨੇ ਕੁੱਟਿਆ ਨਹੀਂ ਇਹਨੂੰ?
ਕੁੱਟਿਆ ਸੀ।
ਆਹ ਕੀ ਕਰਤਾ ਇਹਦੀ ਪੱਗ ਦਾ ਹਾਲ ਯਾਰ ਤੂੰ।
ਇਹਨੇ ਆਪ ਕੀਤਾ। ਯਾਰ ਕੀ ਯਾਰ? ਅੱਖਾਂ ਚਾਚਾ।
ਕੀ ਦੇਖਾਂ? ਬਈ ਯਾਰ ਦੇਖੋ, ਅੱਖਾਂ ਚੈੱਕ ਕਰੋ ਇਹਦੀਆਂ। ਕਰੀਂ, ਪਹਿਲਾਂ ਵਾਂਗੂ ਕਰੀਂ, ਅੱਖਾਂ ਕਰੀਂ ਉਵੇਂ। ਓਏ ਉਵੇਂ ਅੱਖਾਂ ਕਰ ਜਿਵੇਂ ਪਹਿਲਾਂ ਕਰ ਰਿਹਾ ਸੀ।
ਕਿਵੇਂ?
ਜਿਵੇਂ ਪਹਿਲਾਂ ਕਰ ਰਿਹਾ ਵਿੰਗੀਆਂ।
ਐਵੇਂ।
ਇਹਨੂੰ ਦੇਖ। ਦੇਖ, ਉਹਨੂੰ ਦੇਖ, ਇਹਨੂੰ ਦੇਖ। ਆਹ ਕੀ ਹੈ ਨੱਕ 'ਚ? ਚੱਲ ਨਲੀ ਮਾਰ। ਬਈ ਉਹ ਦੇਖੋ, ਹੁਣ ਪਤੰਗ ਵੀ ਉੱਡਣੇ ਸ਼ੁਰੂ ਹੋ ਗਏ ਕਿਉਂਕਿ ਐਤਵਾਰ ਹੈ। ਇਸ ਐਤਵਾਰ ਪਤੰਗ ਉੱਡਣਗੇ ਥੋੜੇ ਜ਼ਿਆਦਾ, ਤੇ ਉਸ ਤੋਂ ਬਾਅਦ ਜਿਹੜਾ ਅਗਲਾ ਐਤਵਾਰ ਆਊਗਾ, ਮਿੱਟੀ ਹੋ ਜਾਊਗੀ, ਬਸੰਤ ਬਸੰਤ ਚਲੀ ਗਈ। ਚਲੀ ਗਈ।
ਚਲੀ ਗਈ, ਚਲੀ ਗਈ, ਚਲੀ, ਚਲੀ, ਚਲੀ ਗਈ।
ਤੇ ਆਪਣੇ ਕਬੂਤਰ ਆਪਾਂ ਜਿਹੜੇ ਤੁਹਾਨੂੰ ਦਿਖਾਏ ਸੀ ਬਈ, ਧੁੱਪ ਸੁਕਾ ਰਹੇ ਆ ਇਹਨਾਂ ਨੂੰ, ਤੇ ਇਹਨਾਂ ਨੂੰ ਛੱਡਾਂਗੇ ਵੀ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਕਬੂਤਰਾਂ ਦਾ ਅਗਾਂਹ ਕੀ ਬਣਦਾ ਹੈ, ਤਾਂ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਸਾਨੂੰ ਇੰਸਟਾਗ੍ਰਾਮ ਤੇ, ਤੇ ਉਹਦੇ ਤੇ ਫੇਸਬੁੱਕ ਤੇ ਫੋਲੋ ਵੀ ਕਰ ਸਕਦੇ ਹੋ। ਆਪਣੇ ਭਰਾ ਤੂੰ ਨੇ ਤਾਂ ਚੱਲ ਏ, ਤੇ ਇਹਨਾਂ ਨਾਲ vlog ਆਪਣੇ ਆਂਦੇ ਹੀ ਰਹਿਣਗੇ।
ਬਸ ਬਾਬਾ ਸੁੱਤਾ ਪਿਆ।
ਬਸ ਬਾਬਾ ਸੁੱਤਾ ਪਿਆ।
ਹੁਣ ਆਪਣਾ ਤਬਲਾ ਬਾਈ ਜੀ ਕਬੂਤਰ ਫੜ ਕੇ ਦਿਖਾਊਗਾ।
ਨਾ ਬਈ ਤਬਲੇ, ਕੋਈ ਗੱਲ ਦਿਲ 'ਚ ਕੀ ਚੱਲ ਰਿਹਾ ਹੁਣ ਤੇਰੇ? ਕੁਛ ਵੀ ਨਹੀਂ ਚੱਲਦਾ। ਲੱਕੀ, ਤੇਰੇ ਦਿਲ 'ਚ ਕੀ ਚੱਲ ਰਿਹਾ?
ਪਤੰਗ ਪਤੰਗ।
ਤੇਰੇ ਦਿਲ 'ਚ ਕੀ ਚੱਲ ਰਿਹਾ?
ਪਤੰਗ ਪਤੰਗ।
ਪਤੰਗ ਪਤੰਗ, ਕਾਪੀ ਪੇਸਟ ਮਾਰਦੇ ਬਈ। ਤੇ ਚਲੋ ਮਿਲਦੇ ਆਂ ਆਪਾਂ।
ਮੇਰੇ ਦਿਲ 'ਚ ਚੱਲ ਰਿਹਾ ਵੀ ਮੈਂ ਕੌਫੀ ਪੀਵਾਂ।
ਕੌਫੀ ਪੀਵਾਂ। ਤੇ ਲੱਕੀ, ਤੇਰੇ ਦਿਲ 'ਚ ਕੀ ਚੱਲ ਰਿਹਾ?
ਵੀ ਮੇਰੇ ਦਿਲ 'ਚ ਚੱਲ ਰਿਹਾ ਕਿ ਮੈਂ ਪਰੌਂਠੇ ਪਰਾਠੇ ਖਾਵਾਂ।
ਪਰੌਂਠੇ ਪਰਾਠੇ ਖਾਵਾਂ।
ਰੱਜ ਕੇ।
ਠੀਕ ਹੈ। ਪਾਪਾ ਕਿੱਥੇ ਤੁਹਾਡਾ?
ਪਾਪਾ ਕੰਮ ਤੇ ਗਿਆ ਹੋਇਆ।
ਪਾਪਾ ਬਈ ਇਹਨਾਂ ਦਾ ਕੰਮ ਤੇ ਗਿਆ ਹੋਇਆ ਹੈ। ਇਹਨਾਂ ਨੂੰ ਰੋਟੀ ਰੂਟੀ ਨਹੀਂ ਮਿਲਦੀ, ਇਹਨਾਂ ਨੂੰ ਰੋਟੀ ਖਵਾਉਂਦੇ ਆ, ਕੌਫੀ ਪਿਆਉਂਦੇ ਆ, ਇਹਨਾਂ ਦੀ ਦਿਲ ਦੀ ਰੀਝ ਪੂਰੀ ਕਰਦੇ ਆ। ਬਹੁਤ ਨਿੱਕੀਆਂ ਰੀਝਾਂ, ਪਰ ਇਹਨਾਂ ਨਾਲ ਇਹਨਾਂ ਨੂੰ ਬਹੁਤ ਵੱਡੀ ਖੁਸ਼ੀ ਮਿਲੂਗੀ, ਹਨਾ ਤਬਲੇ? ਕੌਫੀ ਪੀ ਕੇ ਬੰਦਾ ਖੁਸ਼ ਹੋ ਜਾਊਗਾ ਪੂਰਾ। ਕਿਹੜੀ ਖੁਸ਼ੀ ਮਿਲੂਗੀ, ਐਂ ਦੱਸ ਦੇ।
ਕੌਫੀ ਵਾਲੀ। ਕਾਫੀ ਵਾਲੀ।
ਬਹੁਤ ਖੁਸ਼ੀ ਮਿਲੂਗੀ, ਖੁਸ਼ ਹੋ ਜਾਏਗਾ। ਤੇ ਲੱਕੀ ਪਰੌਂਠੇ ਖਾ ਕੇ ਖੁਸ਼ ਹੋ ਜਾਏਗਾ। ਪੰਗੇ ਨਾ ਲੈ, ਪਿੰਜਰਾ ਡਿੱਗ ਜੂ।
ਚਾਚਾ।
ਹਾਂ ਚਾਚਾ। ਆਹ ਦੇਖੋ ਬਈ, ਪੱਗ ਬੰਨ੍ਹ ਰਿਹਾ, ਬੰਨ੍ਹੀ ਆਪ, ਬੰਨ੍ਹੀ ਆਪ ਬੰਨ੍ਹੀ। ਚਲੋ ਠੀਕ ਆ ਬਾਈ, ਮਿਲਦੇ ਆ ਆਪਾਂ ਤੁਹਾਨੂੰ ਅਗਲੇ vlog ਤੇ। ਤੇ ਇਹ vlog ਦੱਸੋ ਕਿਵੇਂ ਆ, ਘੈਂਟ ਆ, ਕਮੈਂਟ ਕਰੋ ਹਨਾ ਬਾਈ। ਇਹ ਆਪਣੇ ਟੀਮਮੇਟ ਆ, ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਅਸੀਂ ਰਲ ਮਿਲ ਕੇ ਲੈਣੀ ਆ ਬੁਗਾਟੀ। ਆਹ ਬੰਦੇ ਨੇ ਬੁਗਾਟੀ ਲੈਣੀ ਆ ਬਾਈ। ਇਧਰੋਂ ਦਿਖਾਣਾ ਪਊਗਾ, ਸੂਰਜ ਕਰਕੇ ਸਾਰੇ ਕਾਲੇ ਪੀਲੇ ਆ ਰਹੇ ਹੋਵਾਂਗੇ। ਤੇ ਮਿਲਦੇ ਆ, ਕਹਿ ਦੇ ਕਿ ਨੈਕਸਟ vlog 'ਚ।
ਨੈਕਸਟ vlog 'ਚ। ਤੁਸੀਂ ਵੀ ਲਾਈਕ ਕਰਿਓ, ਲਾਈਕ।
ਹਾਂ ਹਾਂ,
ਨਾਲ ਸਬਸਕ੍ਰਾਈਬ ਵੀ ਕਰ ਦਿਓ।
ਠੀਕ ਹੈ ਬਾਈ, ਫੋਲੋ ਵੀ ਕਰ ਦਿਓ ਜੇ ਫੇਸਬੁੱਕ ਤੇ ਦੇਖ ਰਹੇ ਹੋ।